ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਆਪ ਸਾਰੇ ਬਹੁਤ ਵਡਭਾਗੀ ਹੋ ਜੋ ਇੱਕ ਸੰਗਤ ਦੇ ਰੂਪ ਵਿੱਚ, ਪਰਿਵਾਰ ਦੇ ਰੂਪ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਇਕੱਤਰ ਹੋ ਕੇ ਆਪਣੇ ਇਸ ਜੀਵਨ ਦਾ ਲਾਹਾ ਖੱਟ ਰਹੇ ਹਾਂ। ਮਹਾਰਾਜ ਸੱਚੇ ਪਾਤਸ਼ਾਹ ਗੁਰਬਾਣੀ ਦੇ ਵਿੱਚ ਆਪਾਂ ਨੂੰ ਦੱਸ ਰਹੇ ਨੇ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁ ਫਕੜੇ ਸਭ ਮੁੱਕਦੀ ਚੱਲੀ ਰੈਣ। ਇਸ ਨੂੰ ਗੁਰਬਾਣੀ ਦੇ ਵਿੱਚ ਪ੍ਰਾਣੀ ਵੀ ਕਹਿ ਦਿੱਤਾ ਏ। ਪ੍ਰਾਣੀ ਤਾਂ ਕਹਿੰਦੇ ਵੀ ਜਿਹੜੇ ਪ੍ਰਾਣ ਆ ਰਹੇ ਨੇ ਸਾਨੂੰ, ਸਵਾਸ। ਤੇ ਇਸ ਨੂੰ ਗੁਰਬਾਣੀ ਦੇ ਵਿੱਚ ਮਾਨਸ ਵੀ ਕਿਹਾ ਗਿਆ ਹੈ, ਮਾਨਸ। ਜਿਵੇਂ ਮਹਾਰਾਜ ਸੱਚੇ ਪਾਤਸ਼ਾਹ ਉਦਾਹਰਨ ਦੇ ਰਹੇ ਨੇ ਵੀ ਚੰਦਨ ਦਾ ਰੁੱਖ ਹੈ, ਚੰਦਨ ਦੇ ਰੁੱਖ ਨੂੰ ਪਰਮਾਤਮਾ ਨੇ ਫਲ ਦਿੱਤਾ ਏ ਸੁਗੰਧੀ, ਯਾਨੀ ਉਹਦੇ ਵਿੱਚੋਂ ਜੇ ਖੁਸ਼ਬੂ ਆ ਰਹੀ ਏ ਤੇ ਉਹ ਚੰਦਨ ਦੀ ਕਦਰ ਏ, ਕਿਉਂਕਿ ਹੈ ਤਾਂ ਉਹ ਆਮ ਰੁੱਖਾਂ ਵਰਗੀ ਇੱਕ ਲੱਕੜੀ, ਮਗਰ ਉਹਦੇ ਵਿੱਚੋਂ ਖੁਸ਼ਬੂ ਆਉਣ ਕਰਕੇ ਉਹਦੀ ਕਦਰ ਏ। ਸਾਰੇ ਦਰਖਤਾਂ ਨਾਲੋਂ ਸ੍ਰੇਸ਼ਟ ਦਰਖਤ ਏ ਚੰਦਨ ਦਾ ਰੁੱਖ। ਹੁਣ ਚੰਦਨ ਦੇ ਰੁੱਖ ਦੀ ਕਦਰ ਤਾਂ ਏ ਵੀ ਇਹਦੇ ਵਿੱਚੋਂ ਖੁਸ਼ਬੂ ਆਉਂਦੀ ਏ, ਇਹਦੇ ਵਿੱਚੋਂ ਫਰੈਗਨੈਂਸ ਆਉਂਦੀ ਏ, ਤੇ ਸਭ ਤੋਂ ਮਹਿੰਗਾ ਰੁੱਖ ਚੰਦਨ ਦਾ ਹੀ, ਚੰਦਨ ਦੀ ਲੱਕੜੀ ਸਭ ਤੋਂ ਮਹਿੰਗੀ। ਇਸੇ ਤਰ੍ਹਾਂ ਗੁਰੂ ਪਿਤਾ ਜੀ ਨੇ ਕਿਹਾ ਹੈ ਵੀ ਸਾਡੀ ਕਦਰ ਤਾਂ ਹੈ ਵੀ ਜੇ ਸਾਨੂੰ ਸਵਾਸ ਆ ਰਹੇ ਨੇ, ਤਾਂ ਇਹਨੂੰ ਪ੍ਰਾਣੀ ਕਿਹਾ ਗਿਆ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੋ ਫਕੜੇ, ਸਭ ਮੁੱਕਦੀ ਚੱਲੀ ਰੈਣ। ਤੇ ਜਦੋਂ ਇਹ ਸਵਾਸ ਖਤਮ ਹੋ ਜਾਂਦੇ ਨੇ, ਇਹਦੀ ਕੋਈ ਕਦਰ ਨਹੀਂ, ਇਹਨੂੰ ਕੋਈ ਨਹੀਂ ਪੁੱਛਦਾ ਫਿਰ, ਚਾਹੇ ਇਹ ਸਾਡਾ ਪਤੀ ਹੋਵੇ, ਪਤਨੀ ਹੋਵੇ, ਬੱਚੇ ਹੋਣ, ਚਾਹੇ ਮਾਤਾ ਪਿਤਾ ਹੋਵੇ, ਚਾਹੇ ਸਾਡਾ ਕੋਈ ਰਿਸ਼ਤੇਦਾਰ ਹੋਵੇ, ਸੰਗੀ ਸਾਥੀ ਹੋਵੇ, ਇਹ ਸਿਰਫ ਸਵਾਸਾਂ ਤੱਕ ਸੀਮਤ ਹੈ। ਜੇ ਸਵਾਸ ਆ ਰਹੇ ਨੇ ਤੇ ਸਾਰਾ ਕੁਝ ਹੈ, ਸਵਾਸ ਖਤਮ ਹੋ ਗਏ ਤੇ ਕਿਸੇ ਵੀ ਚੀਜ਼ ਦੀ ਅਸੀਂ ਵਰਤੋਂ ਨਹੀਂ ਕਰ ਸਕਦੇ। ਤੇ ਮਹਾਰਾਜ ਕਹਿੰਦੇ ਚੰਦਨ ਕਾ ਫਲ ਚੰਦਨ ਵਾਸ, ਵੀ ਚੰਦਨ ਨੂੰ ਵਾਸ ਦਾ ਯਾਨੀ ਕਿ ਸੁਗੰਧੀ ਦਾ ਫਲ ਮਿਲਿਆ, ਇਹਦੇ ਕਰਕੇ ਇਹਦੀ ਕਦਰ।
ਤੇ ਮਹਾਰਾਜ ਕਹਿੰਦੇ ਮਾਨਸ ਕਾ ਫਲ ਘਟ ਮੇ ਸਾਸ। ਇਹ ਸਵਾਸ ਸਾਡੇ ਅੰਦਰ ਨਾਭੀ ਤੱਕ ਜਾਂਦੇ ਨੇ, ਨਾਭੀ ਤੋਂ ਵਾਪਸ ਸੁੰਨ ਵਿੱਚ ਜਾਂਦੇ ਨੇ। ਸਾਸ ਗਏ ਕਾਇਆ ਢਲ ਪਾਏ, ਇੱਥੋਂ ਸਵਾਸ ਖਤਮ ਹੋ ਗਏ, ਇਹ ਕਾਇਆ ਢਲ ਜਾਂਦੀ। ਕਹਿੰਦੇ ਤਾਂ ਕੇ ਪਾਛੇ ਕਿਛੂ ਨਾ ਖਾਏ। ਹੁਣ ਮਾਲਕ ਨੇ ਇਹ ਜਿਹੜੇ ਸਵਾਸ ਸਾਨੂੰ ਬਖਸ਼ੇ ਨਾ, ਇਹ ਸਾਰਿਆਂ ਨੂੰ ਗਿਣਤੀ ਦੇ ਸਵਾਸ ਦਿੱਤੇ, ਗਿਣ ਕੇ ਦਿੱਤੇ ਨੇ, ਜਿਹੜੇ ਤਿਲ ਭਰ ਵੀ ਗੁਰੂ ਪਿਤਾ ਜੀ ਕਹਿ ਰਹੇ ਵੱਧ ਘੱਟ ਨਹੀਂ ਸਕਦੇ। ਗਣ ਘਾਲੇ ਸਭ ਦਿਵਸ ਸਾਸ, ਨਹਿ ਬਡਨ ਘਟਨ ਤਿਲ ਸਾਰ। ਹੁਣ ਇਹ ਜਿਹੜਾ ਸਵਾਸਾਂ ਦਾ ਭੰਡਾਰਾ ਸਾਨੂੰ ਦਿੱਤਾ ਏ, ਇਹ ਸ਼ਬਦ ਦੀ ਕਮਾਈ ਕਰਨ ਵਾਸਤੇ, ਨਾਮ ਦੀ ਕਮਾਈ ਕਰਨ ਵਾਸਤੇ ਦਿੱਤਾ ਹੈ। ਮਗਰ ਸਾਡੇ ਸਵਾਸ ਇਸ ਲੋਕ ਦੇ ਵਿੱਚ ਘਟਦੇ ਜਾ ਰਹੇ ਨੇ। ਸਤੋਗੁਣ, ਰਜੋਗੁਣ ਤੇ ਤਮੋਗੁਣ, ਇਹ ਤਿੰਨ ਗੁਣ ਨੇ ਜਿਨ੍ਹਾਂ ਦੇ ਵਿੱਚ ਮਨ ਦੀ ਲਿਵ ਟੁੱਟਣ ਤੋਂ ਬਾਅਦ ਮਨ ਇਸ ਤਰਲੋਕੀ ਵਿੱਚ ਆ ਚੁੱਕਾ ਹੈ। ਇੱਥੇ ਸਵਾਸ ਖਰਚਾ ਸ਼ੁਰੂ ਹੋ ਗਿਆ ਜਦੋਂ ਸਾਡੀ ਲਿਵ ਟੁੱਟੀ। ਇਹਨੂੰ ਕਹਿੰਦੇ ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਇੱਥੇ ਰਜੋਗੁਣ ਤੇ ਤ੍ਰਿਸ਼ਨਾ ਹੁੰਦੀ ਹੈ। ਤੇ ਇੱਥੇ ਸਾਨੂੰ ਬਚਪਨ 'ਚ ਤ੍ਰਿਸ਼ਨਾ ਸੀ ਦੁੱਧ ਦੀ। ਅਸੀਂ ਸਾਰੇ ਚਾਰ ਪਦਾਰਥ ਲੈ ਕੇ ਇਸ ਇਲਾਕੇ ਵਿੱਚ ਆਏ। ਚਾਰ ਪਦਾਰਥ ਗੁਰੂ ਸਾਹਿਬ ਨੇ ਸਾਨੂੰ ਦੱਸੇ ਨੇ, ਧਰਮ, ਅਰਥ, ਕਾਮ ਤੇ ਇੱਥੇ ਹੈ ਮੋਖ।
For.
Homework should be banned because homework puts additional pressure on children.
Against.
Homework should not be banned because it helps students get disciplined.
For.
Homework should be banned because it
Rajinikanth या रामू काका, किस टाइप के बिजनेसमैन हो आप? बोले सर ये कौन सा बिजनेसमैन का टाइप आ गया? देखो एक टाइप होता है रजनीकांत टाइप बिजनेसमैन जो कहता है सारे काम भैया।
ਅਰਥ, ਕਾਮ ਤੇ ਇੱਥੇ ਹੈ ਮੋਖ।